ਚੈਨਲ The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਹੜ੍ਹਾਂ ਦੀ ਮਾਰ ਨੇ ਕਾਫੀ ਇਲਾਕਿਆਂ ਨੂੰ ਪ੍ਰਭਾਵਿਤ ਕੀਤਾ ਹੈ, ਪਰ ਇਹਨਾਂ ਵਿੱਚੋਂ ਪਿੰਡ ਘੋਨੇਵਾਲ ਤੇ ਆਸ-ਪਾਸ ਦੇ ਪਿੰਡਾਂ ਵਿੱਚ ਰਾਵੀ ਦਰਿਆ ਦੇ ਪਾਣੀ ਨੇ ਕਾਫੀ ਤਬਾਹੀ ਮਚਾਈ ਹੈ। ਤਾਜ਼ੀਆਂ ਤਸਵੀਰਾਂ ਉੱਥੋਂ ਦੇ ਸਥਾਨਕ ਲੋਕਾਂ ਵੱਲੋਂ ਇੱਕ ਵਾਰ ਫਿਰ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਜਾ ਰਹੀਆਂ ਹਨ ਅਤੇ ਉਹਨਾਂ ਵੱਲੋਂ ਸਾਰੇ ਪਿੰਡਾਂ ਦੇ ਲੋਕਾਂ ਨੂੰ ਸਾਵਧਾਨ ਕੀਤਾ ਜਾ ਰਿਹਾ ਹੈ ਕਿ ਰਾਵੀ ਦਰਿਆ ਦਾ ਪਾਣੀ ਇੱਕ ਵਾਰ ਫਿਰ ਪਿੰਡ ਘੋਨੇਵਾਲ ਤੇ ਆਸ-ਪਾਸ ਦੇ ਪਿੰਡਾਂ ਵਿੱਚ ਬੜੀ ਤੇਜ਼ੀ ਨਾਲ ਵਧ ਰਿਹਾ ਹੈ। ਇਸ ਮੌਕੇ ਜਿੱਥੇ ਸਥਾਨਕ ਪਿੰਡ ਵਾਸੀਆਂ ਵੱਲੋਂ ਲੋਕਾਂ ਦਾ ਧੰਨਵਾਦ ਕੀਤਾ ਗਿਆ ਕਿ ਉਹਨਾਂ ਵੱਲੋਂ ਖਾਣ ਪੀਣ ਦਾ ਸਮਾਨ ਤੇ ਹੋਰ ਰਸਦ ਪਿੰਡਾਂ ਵਿੱਚ ਪਹੁੰਚਾਈ ਗਈ, ਉੱਥੇ ਹੀ ਉਹਨਾਂ ਵੱਲੋਂ ਕੁਝ ਜ਼ਰੂਰੀ ਬੇਨਤੀਆਂ ਕੀਤੀਆਂ ਜਾ ਰਹੀਆਂ ਹਨ। ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਵੇਖਦੇ ਰਹੋ ਚੈਨਲ The RN News।
ਵੀਰ ਜੀ, ਆ ਫੇਰ ਪਾਣੀ ਆ ਗਿਆ ਵਾ, ਰਾਵੀ ਦਰਿਆ ਦਾ ਬੰਨ੍ਹ ਫੇਰ ਚੱਲ ਗਿਆ ਜੀ।
ਬੜਾ ਨੁਕਸਾਨ ਪਹਿਲਾਂ ਕੀਤਾ ਇਹਨੇ।
ਤੇ ਆਪਣੇ ਆਪਣੇ ਘਰਾਂ ਦਾ ਸਾਰੇ ਧਿਆਨ ਰੱਖੋ ਜੀ। ਪਾਣੀ 2-2 ਫੁੱਟ ਸਿੱਧਾ ਹੀ ਵਧ ਗਿਆ ਜੀ।
ਆਪੋ ਆਪਣੇ ਖਿਆਲ ਰੱਖ ਲਓ ਇੱਧਰ ਝੰਗੀ ਵੱਲ, ਘੋਨੇਵਾਲ, ਗਾਂਹ ਜਿੰਨੇ ਵੀ ਪਿੰਡ ਪੈਂਦੇ ਨੇ।
ਸ਼ਹਿਜ਼ਾਦਾ, ਗੁਰਚੱਕ, ਡਾਲਾ, ਤਲਵੰਡੀ ਹਿੰਦੂਆਂ, ਧਰਮਕੋਟ ਨਵਾਂ, ਇਹ ਬੰਨ੍ਹ ਜਿਹੜਾ ਵਾ, ਇਹ ਬਹੁਤ ਸਪੀਡ ਨਾਲ ਫੇਰ ਪਾਣੀ ਚੱਲ ਗਿਆ ਜੀ।
ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਰਾਸ਼ਨ ਲੈ ਕੇ ਮੇਰੇ ਵੀਰ ਭੈਣ ਭਰਾ ਆ ਰਹੇ, ਇਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕੀਤੀ ਜਾ ਰਹੀ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਸਾਡੇ ਇਸ ਮੁਸ਼ਕਲ ਘੜੀ ਦੇ ਉੱਤੇ ਸਾਡਾ ਸਾਥ ਦੇ ਰਹੇ ਨੇ। ਅਸੀਂ ਪਿੰਡ ਘੋਨਾਵਾਲਾ ਦੇ ਨਜ਼ਦੀਕ ਸਾਡਾ ਪਿੰਡ ਪੰਨਵਾਂ ਝੰਗੀ, ਜਿੱਥੋਂ ਵੀਰ ਜੀ ਅਸੀਂ ਬੇਨਤੀ ਕਰ ਰਹੇ ਹਾਂ ਕਿ ਤੁਸੀਂ ਬੜੇ ਹੀ ਦਿਲ ਤੇ ਚੌਕਸੀ ਦੇ ਨਾਲ ਸਾਨੂੰ ਰਾਸ਼ਨ ਲਿਆ ਕੇ ਸਾਡੇ ਮਾਲ ਡੰਗਰ ਨੂੰ, ਸਾਡੇ ਪਰਿਵਾਰ ਨੂੰ ਢੱਕਣ ਵਾਸਤੇ ਔਰ ਖਾਣ ਵਾਸਤੇ ਰਾਸ਼ਨ ਦੇ ਰਹੇ ਹੋ। ਵੀਰ ਜੀ, ਇੱਕ ਜ਼ਰੂਰੀ ਬੇਨਤੀ ਮੈਂ ਆਪ ਜੀ ਦੇ ਅੱਗੇ ਹੱਥ ਬੰਨ੍ਹ ਕੇ ਕਰਨ ਲੱਗਾ ਹਾਂ। ਮੈਂ ਕਰਨ ਤੋਂ ਪਹਿਲਾਂ ਵੀ ਮਾਫੀ ਮੰਗਣਾ ਔਰ ਬਾਅਦ 'ਚ ਵੀ ਮਾਫੀ ਮੰਗਾਂਗਾ ਕਿ ਜੋ ਆਉਣ ਵਾਲਾ ਸਾਡਾ ਅਗਲਾ ਸਮਾਂ ਆ, ਸਾਡੀਆਂ ਜੋ ਫਸਲਾਂ ਨੇ ਉਹਨਾਂ ਨੂੰ ਆਣ ਕੇ ਦੇਖਿਆ ਜਾਵੇ। ਕੋਈ ਵੀ ਸਾਡੀ ਝੋਨੇ ਦੀ ਫਸਲ ਜਾਂ ਕਮਾਦ ਦੀ ਫਸਲ ਜਾਂ ਡੰਗਰਾਂ ਵਾਸਤੇ ਫਸਲ ਕੋਈ ਰਹੀ ਨਹੀਂ ਹੈਗੀ। ਅਸੀਂ ਬੇਨਤੀ ਕਰਦੇ ਹਾਂ ਕਿ ਜੋ ਆਉਣ ਵਾਲਾ ਸਮਾਂ ਆ, ਜੋ ਸਾਡੀ ਫਸਲ ਸਾਉਣੀ ਦੀ ਆ, ਉਹ ਸਾਰੀ ਖਤਮ ਹੋ ਚੁੱਕੀ ਆ। ਜੋ ਸਾਡੀ ਹਾੜ੍ਹੀ ਦੀ ਫਸਲ ਬੀਜਣ ਵਾਸਤੇ ਜਿਸ ਤਰ੍ਹਾਂ ਸਾਨੂੰ ਬੀਜ ਦੀ ਜ਼ਰੂਰਤ ਪੈਣੀ ਆ ਵੀਰ ਜੀ, ਡਾਇਆ ਦੀ ਜ਼ਰੂਰਤ ਪੈਣੀ ਆ, ਡੀਜ਼ਲ ਦੀ ਜ਼ਰੂਰਤ ਪੈਣੀ ਆ ਟਰੈਕਟਰਾਂ ਨੂੰ। ਸਾਡੀਆਂ ਪੈਲੀਆਂ ਦੇ ਵਿੱਚ ਇੰਨੇ ਇੰਨੇ ਮਤਲਬ ਖੂਹ ਜਾਂ ਖਾਤੇ ਪੈ ਗਏ ਨੇ ਕਿ ਸਾਡੇ ਗਰੀਬ ਹੋਣ ਦੇ ਕਰਕੇ ਅਸੀਂ ਉਹਨਾਂ ਨੂੰ ਪੂਰ ਨਹੀਂ ਸਕਦੇ। ਅਸੀਂ ਸਾਰੀ ਸੰਗਤ ਦੇ ਅੱਗੇ ਬੇਨਤੀ ਕਰਦੇ ਹਾਂ, ਧੰਨਵਾਦ ਕਰਦੇ ਹਾਂ, ਤੁਸੀਂ ਬਹੁਤ ਸਾਡੀ ਬਾਂਹ ਫੜੀ ਆ, ਸਾਡਾ ਸਹਿਯੋਗ ਦਿੱਤਾ ਆ। ਆਉਣ ਵਾਲੇ ਸਮੇਂ ਤੇ ਥੋੜ੍ਹਾ ਜਿਹਾ ਇਹਨੂੰ ਰੋਕ ਕਰਕੇ ਜੋ ਅੱਗੇ ਬਾਰੇ ਸੋਚਿਆ ਜਾਵੇ ਕਿ ਜੋ ਸਾਡਾ ਹੋਰ ਮਹੀਨੇ ਤੱਕ ਸਮਾਂ ਆਉਣ ਵਾਲਾ ਆ, ਉਹਨੂੰ ਪੂਰਾ ਕੀਤਾ ਜਾਵੇ। ਸਾਡੇ ਘਰ ਤੂੜੀ ਨਹੀਂ ਹੈਗੀ, ਸਾਡੀਆਂ ਮੋਟਰਾਂ ਡੁੱਬ ਗਈਆਂ, ਸਾਡੀਆਂ ਫਸਲਾਂ ਡੁੱਬ ਗਈਆਂ, ਸਾਡੀਆਂ ਬੰਬੀਆਂ ਡੁੱਬ ਗਈਆਂ, ਸਾਡੀਆਂ ਪੈਲੀਆਂ 'ਚ ਖੂਹ ਪੈ ਗਏ। ਸਾਡਾ ਮਤਲਬ ਇੰਨਾ ਨੁਕਸਾਨ ਹੋਇਆ, ਕਮ ਸੇ ਕਮ 10 ਜਾਂ 12 ਮੈਂ ਗਿਣ ਕੇ ਦੱਸਾਂ ਵੀਰ ਜੀ, ਸਾਡੇ ਨੁਕਸਾਨ ਹੋ ਚੁੱਕੇ ਨੇ। ਮੈਂ ਕਿਰਪਾ ਆਪਣੇ ਆਪ ਜੀ ਦੇ ਚਰਨਾਂ ਵਿੱਚ ਹੱਥ ਬੰਨ੍ਹ ਕੇ ਬੇਨਤੀ ਕਰਦਾ ਹਾਂ ਕਿ ਸਾਡਾ ਆਓ ਬਾਂਹ ਫੜੋ, ਜੋ ਸਾਡਾ ਆਉਣ ਵਾਲਾ ਸਮਾਂ ਆ ਉਹਨੂੰ ਗਾਂਹ ਕੀਤਾ ਜਾਵੇ, ਜੋ ਕਿ ਹਾੜ੍ਹੀ ਦੀਆਂ ਫਸਲਾਂ ਸਾਡੇ ਕੋਲ ਬੀਜ ਭਿੱਜ ਗਏ ਨੇ, ਸਾਡੇ ਕੋਲ ਬੀਜ ਨਹੀਂ ਹੈਗੇ, ਸਾਡੇ ਡਾਇਆ ਦੀ ਪ੍ਰੋਬਲਮ ਪੈਣੀ ਆ, ਸਾਡੇ ਮੱਝਾਂ ਵਾਸਤੇ ਚਾਰੇ ਤੂੜੀ ਦੀ ਪ੍ਰੋਬਲਮ ਪੈਣੀ ਆ। ਰਾਸ਼ਨ ਤੁਸੀਂ ਬਹੁਤ ਦਿੱਤਾ, ਮੈਂ ਧੰਨਵਾਦ ਕਰਦਾ ਆਪ ਦਾ ਵੀਰ ਜੀ, ਪਰ ਇਹ ਵੀ ਸਾਡੀ ਬਾਂਹ ਫੜੋ ਤੇ ਅਸੀਂ ਵੀ ਤੁਹਾਡੇ ਨਾਲ ਬਲ ਕੇ ਸਕੀਏ। ਬੋਲਣ ਤੋਂ ਪਹਿਲਾਂ ਵੀ ਮਾਫੀ ਮੰਗੀ ਸੀ, ਹੁਣ ਵੀ ਮਾਫੀ ਬੋਲੀ ਆ। ਬੋਲਦਿਆਂ ਬੋਲਦਿਆਂ ਬਹੁਤ ਗਲਤੀਆਂ ਹੋਣੀਆਂ ਨੇ, ਸਤਿਗੁਰੂ ਜੀ ਮਾਫ ਕਰਨੀ ਤੇ ਸਤਿਗੁਰੂ ਜੀ ਇਸ ਚੀਜ਼ ਨੂੰ ਵਾਹਿਗੁਰੂ ਜੀ ਮਾਫ ਕਰਨਾ। ਆਉਣ ਵਾਲੇ ਸਮੇਂ ਸਾਡੀ ਬਾਂਹ ਫੜੋ ਤੇ ਸਾਨੂੰ ਤਾਂਹ ਉਠਾਇਆ ਜਾਏ। ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।